ਬੜੀ ਮੈਂ ਕਿਹਾ ਰੀਝ ਨਾਲ ਪਾਲਿਆ। ਅਸੀਂ ਦਿਹਾੜੀਆਂ ਕਰ ਕਰਕੇ ਕਿ ਹੁਣ ਫੇਰ ਲਿਆਉਣ ਲੱਗ ਪਿਆ ਥੋੜ੍ਹੇ ਬਾਹਲੇ ਪੈਸੇ, ਫੇਰ ਮਸ਼ੀਨ ਲੈ ਆਇਆ ਆਪਦੀ।
ਹੂੰ।
ਪਹਿਲਾਂ ਮੈਂ ਹੱਥਾਂ ਨਾਲ ਰਗੜ ਕੇ ਦੇਣੀ, ਜਿੱਦਾਂ 25 ਬਦਾਮਾਂ ਤੋਂ ਮੈਂ 125 ਬਦਾਮ ਕਰਤੇ ਸੀ ਹੱਥਾਂ ਨੇ।
ਅੱਛਾ। ਅੱਛਾ।
ਅੱਜ ਫੇਰ ਦਾਤੇ ਨੇ ਸੁਣੀ, ਖੁਸ਼ ਮਾਲਕ ਨੇ ਬਹੁਤ ਸਾਥ ਦਿੱਤਾ ਤੇ ਵੀਰਾਂ ਨੇ, ਭਰਾਵਾਂ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ ਉਹਨਾਂ ਨੇ। ਅੱਜ ਖੁਸ਼ ਹਾਂ ਅਸੀਂ, ਘਰ ਵੱਲੋਂ ਵੀ ਖੁਸ਼ ਹਾਂ, ਬਣ ਗਏ। ਸਾਡਾ ਕੱਚਾ ਕੋਠਾ ਸੀ ਜਦੋਂ ਅਸੀਂ ਬਣਾ।
ਅੱਛਾ।
ਸਕੂਲੇ ਬਹੁਤ ਸੋਹਣਾ ਖੇਡਦਾ ਸੀ ਉਹ।
ਹੂੰ।
ਉੱਥੋਂ ਨਾ ਕੋਲੀਆਂ ਦਾ ਸੀ ਮਾਸਟਰ ਕੁਲਦੀਪ, ਉਹਨੇ ਨੂੰ ਲਿਜਾਣਾ ਤੇ ਮੈਨੂੰ ਕਹਿਣਾ, ਬਹੁਤ ਸੋਹਣਾ ਮੁੰਡਾ ਤੇਰਾ ਖੇਡਦਾ।
ਹੂੰ ਹੂੰ। ਹੂੰ ਹੂੰ।
ਹਾਂ, ਤੇ ਫਿਰ ਸਹੀ ਸਹੀ ਮਹਾਰਾਜ ਕਰੇ ਤੇ ਸਿਖਰਾਂ ਤੇ ਚੱਲ ਗਏ। ਹਾਂ।
ਬਾਪੂ ਜੀ, ਆਪਣੇ ਜਿਹੜੇ ਭੈਣ ਭਰਾਵਾਂ ਨੇ ਮਦਦ ਕੀਤੀ ਆ ਨਾ, ਉਹਨਾਂ ਨੂੰ ਕੁਝ ਕਹਿਣਾ ਚਾਹੁੰਦੇ ਤੁਸੀਂ?
ਹਾਂਜੀ ਹਾਂਜੀ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਸਾਥ ਦਿੱਤਾ। ਜਿੰਨੇ ਵੀ ਇਹਦੇ ਖੇਡਦੇ ਰਹੇ ਸੀ ਨਾਲ ਜਾਂ ਵੇਖਿਆ ਸੀ ਜਿਨ੍ਹਾਂ ਨੇ, ਸਾਰਿਆਂ ਨੇ ਬਹੁਤ ਸਾਥ ਦਿੱਤਾ ਆ।
ਹੂੰ।
ਉਹਨਾਂ ਦੀ ਬਦੌਲਤ ਹੀ ਹੁਣ ਮਹਾਰਾਜ ਨੇ ਸਾਨੂੰ ਛੱਤ ਕੀਤਾ। ਇਹਨਾਂ ਦੇ ਘਰ ਬਣ ਗਏ ਨਿੱਕੇ ਨਿੱਕਿਆਂ ਦੇ।
ਹਾਂਜੀ।
ਚੁਣਦੇ ਸੀ, ਕਦੀ ਕਿਤੇ ਲੈ ਕੇ ਬਹਿੰਦਾ ਸੀ, ਕਦੀ ਕਿਤੇ ਲੈ ਕੇ ਬਹਿੰਦਾ। ਮਹਾਰਾਜ ਨੇ ਬਹੁਤ ਸੋਹਣੀ ਸੁਣੀ ਸਾਡੀ ਪਰਮਾਤਮਾ ਨੇ।
ਬਹੁਤ ਵਧੀਆ ਭਾਜੀ, ਮੇਰੇ ਭਰਾ ਦਾ ਸਾਥ ਦੇ ਕੇ ਮੇਰੇ ਵੀਰਾਂ ਨੇ ਬਹੁਤ ਵਧੀਆ ਕੀਤਾ, ਸਭ ਤੋਂ ਵਧੀਆ ਕੀਤਾ। ਮਾਲਕ ਉਹਨਾਂ ਨੂੰ ਹਨਾ ਬਹੁਤ ਜ਼ਿਆਦਾ ਤਰੱਕੀ ਦੇਵੇ ਤੇ ਉਹਨਾਂ ਦੇ ਬੱਚਿਆਂ ਨੂੰ ਤੰਦਰੁਸਤੀ ਦੇਵੇ।
ਭੈਣੇ, ਆਪਣੇ ਨਾ ਜਿਹੜੇ Player ਹੁੰਦੇ ਆ, ਉਹਨਾਂ ਦਾ ਜਿਹੜਾ ਬਚਪਨ ਹੁੰਦਾ ਵਾ ਭੈਣਾਂ ਭਰਾਵਾਂ ਦਾ, ਉਹ ਇੱਕ ਵੱਖਰਾ ਹੀ ਹੁੰਦਾ ਵਾ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਸੀਂ ਕੋਈ ਇਹਨਾਂ ਦੇ ਬਚਪਨ ਦੀ ਯਾਦ ਭਾਜੀ ਦੇ ਕੋਈ ਆਪਣੀ ਸਾਂਝੀ ਕਰਨਾ ਚਾਹੁੰਦੇ ਆ?
ਹਾਂਜੀ ਭਾਜੀ, ਜ਼ਰੂਰ ਕਰਾਂਗੇ।
ਹਾਂਜੀ।
ਬਚਪਨ ਦੀ ਯਾਦ ਇਹ ਆ ਭਾਜੀ, ਮੈਂ ਇਹਨੂੰ ਕੰਮ ਨੂੰ ਤੋਰਦੀ ਸੀ, ਇਹ ਖੇਡਣ ਨੂੰ ਜਾਂਦਾ ਹੁੰਦਾ ਸੀ।
ਅੱਛਾ। ਹਾਂ ਹਾਂ।
ਇਸ ਕਰਕੇ ਸਾਡੀ ਦੋ ਭੈਣ ਭਰਾਵਾਂ ਦੀ ਬਹੁਤ ਲੜਾਈ ਹੁੰਦੀ ਸੀ ਕਿ ਡੈਡੀ ਸਾਡਾ ਪਹਿਲਾਂ ਤੋਂ ਦਿਹਾੜੀ ਕਰਦਾ ਸੀ, ਵੀ ਦਿਹਾੜੀ ਵਾਲਾ ਹੈਗਾ, ਤੈਨੂੰ ਖਿਡਾ ਨਹੀਂ ਸਕਦਾ।
ਅੱਛਾ। ਅੱਛਾ। ਹਾਂ।
ਤੇ ਪਰ ਨਹੀਂ, ਇਹਦਾ ਸ਼ੌਂਕ ਸੀ, ਖੇਡਣਾ ਜ਼ਰੂਰੀ ਸੀ ਇਹਨੂੰ। ਪਰ ਮੈਂ ਇਹਨੂੰ ਬਹੁਤ ਰੋਕਦੀ ਸੀ ਵੀ ਨਹੀਂ ਖੇਲਣਾ, ਤੂੰ ਰਹਿਣ ਦੇ, ਆਪਾਂ ਗਰੀਬ ਆ, ਆਪਾਂ ਖੇਡ ਨਹੀਂ ਸਕਦੇ।
ਹੂੰ।
ਪਰ ਨਹੀਂ, ਇਹ ਕਹਿੰਦਾ ਮੈਂ ਖੇਡਣਾ। ਚਲੋ ਮਾਲਕ ਨੇ ਸਾਡਾ ਸਾਥ ਦਿੱਤਾ, ਬਹੁਤ ਵਧੀਆ ਖੇਡਿਆ ਵੀ, ਪਰ ਹੁਣ ਥੋੜਾ ਮਜਬੂਰੀ ਦੇ ਕਾਰਨ ਡਿੱਗ ਗਿਆ ਸੀ ਥੱਲੇ।
ਹੂੰ।
ਹਾਂਜੀ, ਚਲੋ ਹੁਣ ਸਾਡੇ ਭਰਾਵਾਂ ਨੇ ਨਾਲ ਸਾਡੇ ਸਹਿਯੋਗ ਦੇ ਕੇ ਤਾਂ ਕਰਤਾ, ਆਪਣੇ ਨਾਲ ਖੜਾ ਫੇਰ ਵੀ ਇਹਨੂੰ।
ਹਾਂਜੀ। ਤੇ ਜਦੋਂ ਆਪਣੇ ਵਧੀਆ ਖੇਡਣ ਲੱਗ ਪਏ ਸੀ ਭਾਜੀ, ਉਦੋਂ ਜਦੋਂ ਤੁਹਾਨੂੰ ਆਲੇ ਦੁਆਲੇ ਪਤਾ ਲੱਗਦਾ ਸੀਗਾ ਤੇ ਉਦੋਂ ਕਿੰਨਾ ਕੁ ਮਾਣ ਮਹਿਸੂਸ ਹੁੰਦਾ ਸੀ?
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ। ਅਸੀਂ ਖੁਸ਼ੀ ਵਿੱਚ ਰੋ ਪੈਂਦੇ ਹੁੰਦੇ ਸੀ।
ਅੱਛਾ।
ਹਾਂਜੀ, ਇੰਨੀ ਖੁਸ਼ੀ ਹੁੰਦੀ ਸੀ ਨਾ ਸਾਨੂੰ ਵੀ ਅੱਖਾਂ 'ਚ ਪਾਣੀ ਆ ਜਾਣਾ ਆਪਣੇ ਭਰਾ ਨੂੰ ਜਦੋਂ ਨਾ ਰੇਡ ਪਾ ਕੇ ਆਉਂਦਾ ਸੀ ਦੇਖ ਕੇ।
ਹੂੰ ਹੂੰ। ਹੂੰ ਹੂੰ।
ਬਹੁਤ ਜ਼ਿਆਦਾ ਮਾਣ ਵੀ ਹੁੰਦਾ ਸੀ ਤੇ ਰੋਣ ਵੀ ਆ ਜਾਂਦਾ ਸੀ ਵੀ ਕਿੱਥੇ ਅਸੀਂ ਇਹਨੂੰ ਕੁੱਟਦੇ ਸੀਗੇ, ਨਹੀਂ ਜਾਣ ਦੇਣਾ, ਤੇ ਕਿੱਥੇ ਅੱਜ ਇਹ ਬੰਦੇ ਨੂੰ ਚੱਕ ਕੇ ਲੈ ਆਉਂਦਾ ਸੀ ਬਾਹਰ ਗਰਾਊਂਡ 'ਚ।
ਹਾਂ। ਨਹੀਂ ਜਾਣਦੇ। ਹੂੰ ਹੂੰ।
ਬਹੁਤ ਵਧੀਆ ਲੱਗਦਾ।
ਤੇ ਭੈਣੇ, ਤੁਹਾਨੂੰ ਉਹ ਟਾਈਮ ਵੀ ਯਾਦ ਆ ਜਦੋਂ ਮਤਲਬ ਕਿ ਡਾਊਨਫਾਲ ਆਇਆ ਭਾਜੀ ਦਾ?
ਹਾਂਜੀ।
ਹਨਾ, ਵੀ Kabaddi ਤੋਂ ਪਿੱਛੇ ਹੋਏ?
ਹਾਂਜੀ, ਉਹ ਤਾਂ ਭਾਜੀ ਹੁਣ ਤੁਹਾਨੂੰ ਕੀ ਦੱਸੀਏ, ਉਹ ਟਾਈਮ ਯਾਦ ਕਰਕੇ ਤਾਂ ਅਸੀਂ ਬਹੁਤ ਜ਼ਿਆਦਾ ਦੁਖੀ
ਅੱਛਾ।
ਰੋਣ ਹੀ ਨਿਕਲਦਾ ਵਾ।
ਹੁੰਦੇ ਆ, ਰੋਣ ਨਿਕਲਦਾ ਸਾਡਾ। ਹਾਂਜੀ, ਕਿਉਂਕਿ ਅਸੀਂ ਵੀ ਗਰੀਬ ਵਾਂ, ਮੋਹਰੇ ਇਹ ਵੀ ਸੀਗਾ ਉੱਦਾਂ ਦਾ, ਅਸੀਂ ਇਹਦਾ ਸਾਥ ਹੀ ਨਹੀਂ ਦੇ ਸਕੇ।
ਹੂੰ।
ਜੇ ਅਸੀਂ ਸਾਥ ਦੇ ਦਿੰਦੇ, ਅੱਜ ਇਹ ਡਿੱਗਦਾ ਹੀ ਨਾ ਥੱਲੇ। ਅਸੀਂ ਆਪ ਮੋਹਰਿਓਂ ਗਰੀਬ ਸੀਗੇ, ਅਸੀਂ ਕੁਛ ਨਹੀਂ ਕਰ ਸਕੇ, ਭੈਣਾਂ ਨੇ ਵੀ ਨਹੀਂ ਸਾਥ ਦਿੱਤਾ ਇਹਦਾ।
ਹੂੰ।
ਪਰ ਚਲੋ ਜਿੰਨੀ ਜੋਗੇ ਹੈਗੇ ਉਹਨੇ ਨਾਲ ਖੜੇ ਆ ਅਸੀਂ ਇਹਦੇ, ਕਦੀ ਇਹਨੂੰ ਡੁੱਲਣ ਨਹੀਂ ਦਿੱਤਾ।
ਹਾਂਜੀ।
ਹਾਂਜੀ, ਫਿਰ ਵੀ ਆਪਣੀ ਮੰਮੀ ਡੈਡੀ ਦੇ ਨਾਲ ਕਹੀਦਾ ਵੀ ਕੋਈ ਗੱਲ ਨਹੀਂ, ਜਿੱਦਾਂ ਵੀ ਅਸੀਂ ਰਲ ਮਿਲ ਕੇ ਸਾਂਭਾਂਗੇ।
ਹੂੰ।
ਮੰਮੀ ਨੂੰ ਲੈ ਗਈ ਇੰਨਾ ਹੀ ਬੜਾ ਸੀ ਮੇਰੇ ਲਈ ਤਾਂ, ਕਿਉਂਕਿ ਅਟੈਕ ਹੋਇਆ, ਉਧਰੋਂ ਛੋਟੀ ਗੁੜੀਆ ਸੀ ਭੈਣ ਹੋਈ ਮੇਰੇ, ਤੇ ਇਹ ਕਹਿੰਦੀ ਚੱਲ ਤੁਹਾਡੇ ਕੋਲ ਨਿਆਣੇ ਨਹੀਂ ਤਿੰਨ ਸਾਂਭੇ ਜਾਣੇ, ਤੇ ਮੈਂ ਮੰਮੀ ਨੂੰ ਲੈ ਜਾਣੀ ਆਪਣੇ ਕੋਲ।
ਹਾਂ। ਹੂੰ ਹੂੰ। ਹੂੰ।
ਇਹੋ ਦਵਾਈ ਦਾਰੂ ਤਾਂ ਮੰਮੀ ਦਾ ਚਲਾਉਣ ਦੀ ਇਸ ਟਾਈਮ।
ਹੂੰ।
ਚਲੋ ਅਸੀਂ ਇਹਨੂੰ ਪਹਿਲਾਂ ਤੋਂ ਕਿਹਾ ਵੀ ਅਸੀਂ ਤੇਰੇ ਭਰਾ ਹੀ ਆ ਨਾਲ, ਭੈਣਾਂ ਨਾ ਸਮਝੀ ਤੂੰ, ਕੋਈ ਗੱਲ ਨਹੀਂ, ਜਿੱਦਾਂ ਵੀ ਤੂੰ ਕਵੇਂਗਾ ਤੇਰੇ ਨਾਲ ਖੜੇ ਆ।
ਹੂੰ। ਹਾਂਜੀ ਹਾਂਜੀ।
ਪਰ ਖੜੇ ਵੀ ਰਹੇ ਆ ਬਹੁਤ ਚਿਰ ਤੱਕ। ਕਈ ਵਾਰੀ ਤੁਹਾਨੂੰ ਪਤਾ ਭਾਜੀ ਹਾਲਾਤ ਇਦਾਂ ਦੇ ਹੋ ਜਾਂਦੇ, ਥੋੜ੍ਹੀ ਇਹਦੇ ਤੇ ਵੀ ਮਾੜਾ ਟਾਈਮ ਆ ਗਿਆ, ਸਾਡੇ ਤੇ ਵੀ ਸੀਗਾ ਥੋੜ੍ਹਾ ਸੀ
ਹੂੰ। ਹਾਲਾਤ ਹੀ ਇੱਦਾਂ ਦੇ। ਹੂੰ।
ਚਲੋ ਨਿਕਲ ਗਿਆ।
ਵੀ ਨਿਕਲ ਗਿਆ ਟਾਈਮ ਜਿੱਦਾਂ ਵੀ ਸੀਗਾ ਸਾਡਾ।
ਹੂੰ।
ਚਲੋ ਮਾਲਕ ਨੇ ਹੁਣ ਆਪ ਆਵਾਜ਼ ਮਾਰ ਕੇ ਭਰਾਵਾਂ ਨੂੰ ਨਾਲ ਇਹਦੇ ਜੋੜਿਆ, ਉਹ ਜੁੜੇ, ਉਹਨਾਂ ਨੇ ਸਾਥ ਇਹਦਾ ਦਿੱਤਾ।
ਹੂੰ।
ਇੰਨੇ ਨਾਲ ਅਸੀਂ ਬਹੁਤ ਖੁਸ਼ ਆ, ਅਸੀਂ ਬਹੁਤ ਧੰਨਵਾਦ ਕਰਦੇ ਆ ਆਪਦੇ ਭਰਾਵਾਂ ਦਾ।
ਤੇ ਬਾਕੀ ਭੈਣੇ, ਅੱਜ ਹੁਣ ਭਰਾ ਦਾ ਘਰ ਪੈ ਰਿਹਾ ਹਨਾ, ਤੇ ਜਿੰਨਾ ਭਰਾਵਾਂ ਨੇ Help ਕੀਤੀ ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਜਾਂ ਉਹਨਾਂ ਦਾ ਧੰਨਵਾਦ?
ਹਾਂਜੀ, ਬਹੁਤ ਖੁਸ਼ੀ ਭਾਜੀ। ਹਾਂਜੀ, ਉਹਨਾਂ ਦਾ ਤਾਂ ਮੈਂ ਬਹੁਤ ਬਹੁਤ ਸ਼ੁਕਰ ਕਰਦੀ, ਧੰਨਵਾਦ ਵਾ ਉਹਨਾਂ ਦਾ ਬਹੁਤ ਜ਼ਿਆਦਾ, ਜਿਨ੍ਹਾਂ ਨੇ ਮੇਰੇ ਭਰਾ ਨੂੰ ਵੀ ਅੱਜ ਹਨਾ ਇਸ ਨਗਰ ਵਿੱਚ ਖੜੇ ਹੋਣ ਜੋਗਾ ਕੀਤਾ, ਆਪਦੇ ਨਾਲ ਬਰਾਬਰ ਕੀਤਾ ਵਾ।
ਹੂੰ।
ਚਲੋ ਜਦੋਂ ਅੱਜ ਕੱਲ੍ਹ ਮੀਂਹ ਪੈਂਦਾ ਸੀ ਨਾ, ਤਾਂ ਸਾਡਾ ਭਾਜੀ ਜਾਨ ਨਿਕਲਦੀ ਹੁੰਦੀ ਸੀ ਵੀ ਪਤਾ ਨਹੀਂ ਬੱਚੇ ਲੈ ਕੇ ਕਿੱਦਾਂ ਹੋਣਾ, ਵੀ ਕਿੱਦਾਂ ਨਿੱਕੇ ਨਿੱਕੇ ਨਿਆਣੇ ਆ, ਕੀ ਹੁੰਦਾ ਹੋਊਗਾ ਉੱਥੇ ਕੀ ਨਹੀਂ, ਆਪਣੇ ਘਰੇ ਬੈਠੇ ਨੇ ਇੱਥੇ ਦਾ ਸੋਚਣਾ।
ਹਾਂਜੀ। ਹੂੰ।
ਇਹੀ ਹੁੰਦਾ ਸੀ ਸਾਨੂੰ ਵੀ ਪਤਾ ਨਹੀਂ ਅੱਜ ਕਿੱਦਾਂ ਹੋਣੀ ਇਹਨਾਂ ਨਾਲ। ਚਲੋ ਮਾਲਕ ਉਹਨਾਂ ਦੇ ਵਿੱਚ ਵਸਿਆ ਮੇਰੇ ਭਰਾਵਾਂ ਦੇ, ਤੇ ਉਹਨਾਂ ਨੇ ਮੇਰੇ ਭਰਾ ਦਾ ਵੀ ਸਾਥ ਦਿੱਤਾ। ਜਦੋਂ ਬੱਦਲ ਚੜ੍ਹਨਾ ਉਦੋਂ ਹੀ ਫੋਨ ਕਰ ਲੈਣਾ, ਰਾਣੀ ਕਿੱਦਾਂ ਠੀਕ ਆ, ਬੱਦਲ ਤੁਹਾਡੇ ਵੱਲ ਵੀ ਆ?
ਉਦੋਂ
ਨਹੀਂ ਕਹਿਣਾ ਹਾਂ। ਮੈਂ ਕਹਿਣਾ ਦੇਖਿਓ, ਖਿਆਲ ਰੱਖਿਓ, ਤਰਪਾਲ ਤਰਪੂਲ ਪਾ ਲਓ, ਕੁਛ ਕਰੋ। ਕਹਿਣਾ ਕੋਈ ਨਹੀਂ, ਦੇਖਦੇ ਆ, ਨਿਕਲ ਹੀ ਜਾਣਾ ਟਾਈਮ। ਇੱਦਾਂ ਹੀ ਰਲ ਮਿਲ ਕੇ ਚਲੋ ਹੋ ਗਿਆ। ਬਾਕੀ ਮਾਲਕ ਦਾ ਵੀ ਬਹੁਤ ਸ਼ੁਕਰ ਆ ਜਿਹਨੇ ਉਹਨਾਂ ਭਰਾਵਾਂ ਨੂੰ ਹਿੰਮਤ ਦਿੱਤੀ ਆ, ਫੇਰ ਹੀ ਉਹਨਾਂ ਨੇ ਇਹਦਾ ਸਾਥ ਦਿੱਤਾ।
ਹੂੰ। ਹਾਂਜੀ। ਹੂੰ।
ਨਹੀਂ ਤਾਂ ਅੱਜ ਕੱਲ੍ਹ ਕੋਈ ਨਹੀਂ ਭਾਜੀ ਕਿਸੇ ਦਾ ਸਾਥ ਦਿੰਦਾ। ਆਪਣੇ ਵੀ ਹੈਗੇ ਹੀ ਆ ਸਾਰੇ ਆ, ਨਹੀਂ ਕੋਈ ਸਾਥ ਦਿੰਦਾ।
ਹੂੰ।
ਅਸੀਂ ਨਹੀਂ ਨਾਲ ਖੜੇ ਹੋ ਸਕੇ ਇਹਦੇ ਨਾਲ ਦੇ ਜੰਮੇ ਆ, ਖੂਨ ਇੱਕ ਵਾ ਸਾਡਾ।
ਹੂੰ।
ਪਰ ਚਲੋ ਉਹਨਾਂ ਨੂੰ ਮਾਲਕ ਨੇ ਹਿੰਮਤ ਦਿੱਤੀ, ਉਹਨਾਂ ਨੇ ਸਾਡਾ ਸਾਥ ਦਿੱਤਾ। ਬਹੁਤ ਵਧੀਆ ਭਾਜੀ, ਮੈਂ ਤਾਂ ਉਹਨਾਂ ਦਾ ਬਹੁਤ ਧੰਨਵਾਦ ਕਰਦੀ ਹਾਂ ਆਪਦੇ ਭਰਾਵਾਂ ਦਾ, ਜਿਨ੍ਹਾਂ ਨੇ ਮੇਰੇ ਭਰਾ ਦਾ ਸਾਥ ਦਿੱਤਾ ਨਾ।
ਸਤਿ ਸ਼੍ਰੀ ਅਕਾਲ ਮਾਤਾ ਜੀ, ਹੋਰ ਸੁਣਾਓ, ਠੀਕ ਠਾਕ ਸਿਹਤ? ਪਹਿਲਾਂ ਤਾਂ ਬਹੁਤ ਬਹੁਤ ਵਧਾਈਆਂ ਮਾਤਾ ਜੀ ਤੁਹਾਨੂੰ।
ਮਾਤਾ ਦੀ ਨਾ ਸਿਹਤ ਥੋੜੀ ਢਿੱਲੀ ਰਹਿੰਦੀ ਆ, ਤੇ ਇਸ ਕਰਕੇ ਬੋਲਣ ਦੇ ਵਿੱਚ ਥੋੜੀ ਪ੍ਰੋਬਲਮ ਆ। ਹੁਣ ਮਾਤਾ ਜੀ ਖੁਸ਼ ਹੋ ਪੂਰੇ?
ਹਾਂਜੀ।
ਅੱਛਾ,
ਅੱਜ ਪਰ ਤੁਰ ਕੇ ਆਇਆ ਤੇ ਤੁਹਾਡੇ ਨਾਲ।
ਬੈਠ ਜਾਓ ਮਾਤਾ ਜੀ, ਇੱਥੇ ਬਹਿ ਜਾਓ, ਬੈਠ ਜਾਓ, ਆਰਾਮ ਨਾਲ ਦੇਖੋ ਤੁਸੀਂ।
ਖੁਸ਼ੀ ਦੇ ਆ।
ਹਾਂ।
ਪਰ ਜਦੋਂ ਮੇਰੀ ਗਲਤੀ ਕਰਕੇ ਕੋਈ ਸਜ਼ਾ ਮਿਲੀ, ਮੈਨੂੰ ਬੜਾ ਇਹਨਾਂ ਦਾ ਦੁੱਖ, ਜਿੱਦਾਂ ਕਹਿੰਦੇ ਹੁੰਦੇ ਦੁੱਖਾਂ ਦਾ ਪਹਾੜ ਟੁੱਟ ਗਿਆ ਸੀ।
ਹੂੰ।
ਅੱਜ ਖੁਸ਼ ਵੀ ਆ। ਇਹ ਰੋਣ ਵਾਲੇ, ਜਿੱਦਾਂ ਕਹਿੰਦੇ ਹੁੰਦੇ ਗਮੀ ਵਾਲੇ ਨੀਗੇ, ਇਹ ਖੁਸ਼ੀ ਵਾਲੇ ਆਂਸੂ ਆ, ਹਨਾ।
ਹਾਂ, ਖੁਸ਼ੀ ਆ।
ਉੱਪਰ ਮਾਰ ਲਈ।
ਲੈ ਰਾਣੇ ਭਾ ਵਧੀਆ ਬਣ ਗਿਆ ਹੁਣ ਹੈਂ।
ਹਾਂ ਹਾਂ, ਬਸ 3.5 ਮਰਲੇ ਥਾਂ ਵਾ, ਉਹਦੇ ਵਿੱਚ ਆ ਬਣ ਗਿਆ।
ਅੱਛਾ,
ਚਲੋ ਜਿੱਦਾਂ ਕਹਿੰਦੇ ਹੁੰਦੇ ਥੋੜਾ ਵਾਲਾ ਵਾਸ਼ਰੂਮ, ਇਹ ਰਸੋਈ ਆ, ਹਾਂ ਆਹ ਲੋਬੀ ਆ ਛੋਟੀ ਜੀ।
ਆਹ ਤੇਰਾ ਬਣ ਗਿਆ ਵਾਸ਼ਰੂਮ, ਆਹ ਕਿਚਨ ਹੋ ਗਈ। ਹੂੰ। ਰਾਣੇ ਆਪਾਂ ਆਪਣੇ ਜਿੱਦਾਂ ਜਿਹੜੇ ਹੁਣ Player ਖੇਡਦੇ ਆ, ਉਹਨਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਆ? ਕਿਉਂਕਿ ਤੁਸੀਂ ਮਾੜਾ ਟਾਈਮ ਵੀ ਦੇਖਿਆ ਹਨਾ, ਕੋਈ ਉਹਨਾਂ ਨੂੰ ਮੈਸੇਜ?
ਉਹ ਉਹਨਾਂ ਨੂੰ ਮੈਸੇਜ ਇਹੋ ਹੀ ਆ ਵੀ ਮੇਰੇ ਵੀਰ ਮਿਹਨਤ ਕਰੋ, ਵੀ ਕਿਸੇ ਨੂੰ ਲਾਰਾ ਲਾ ਕੇ ਨਾ ਹੋਰ ਬੰਨੇ ਨਾ ਜਾਓ, ਜਿੱਧਰੋਂ ਤੁਸੀਂ ਜੈਸ ਕਰਤੀ ਆ ਉਧਰੋਂ ਹੀ ਜਾਓ।
ਹੂੰ ਹੂੰ
ਤੇ ਬਾਕੀ ਤੁਸੀਂ ਪੈਸਾ ਵੀ ਸੰਭਾਲੋ, ਹੁਣ ਤਾਂ Kabaddi ਵਿੱਚ ਪੈਸਾ ਵੀ ਬਹੁਤ ਆ ਗਿਆ ਵਾ, ਹਨਾ।
ਹੂੰ
ਤੇ ਸਾਡੇ ਵਰਗੂ ਨਾ ਹੂੜ ਮੱਤੀਆਂ ਕਰਿਓ। ਜਿੱਦਾਂ ਚਲੋ ਮੈਂ ਨਸ਼ੇ ਵਾਲੇ ਬੰਨੇ ਤੇ ਨਹੀਂ ਸੀ ਲੱਗਾ, ਘਰੋਂ ਮੈਂ ਮਾਤੜ ਸੀ, ਮੇਰਾ ਖਰਚਾ Kabaddi ਤੋਂ ਚੱਲਦਾ ਸੀ।
ਹੂੰ ਹੂੰ ਹੂੰ।
ਤੇ ਬਾਕੀ ਜਿੱਧਰੋਂ ਤੁਸੀਂ ਹਾਂ ਕਰਤੀ ਇੱਕ ਵਾਰੀ ਉੱਧਰ ਹੀ ਜਾਓ, ਕਿਉਂਕਿ ਮੈਂ ਬੜੀਆਂ ਗਲਤੀਆਂ ਕੀਤੀਆਂ, ਹਨਾ। ਆਪਾਂ ਲੁਕੋ ਨਹੀਂ ਰੱਖਣਾ, ਲੋਰ ਲਾਈਵ ਹੋ ਰਹੇ ਆ, ਆਪਾਂ ਐਵੇਂ ਕਹੀ ਜਾਈਏ ਮੈਂ ਜੋ ਜਿਨ੍ਹਾਂ ਨੇ Interview ਸੁਣਨੀ ਉਹਨਾਂ ਨੇ ਮੈਨੂੰ ਗਾਲਾਂ ਹੀ ਕੱਢਣੀਆਂ। ਆਪਾਂ ਇਸ ਕਰਕੇ ਮੈਂ ਕਈਆਂ ਟੀਮਾਂ ਨੂੰ ਹਾਂ ਕਰਕੇ ਹੋਰ ਬੰਨਿਓ ਜਾਣਾ। ਉਹ ਕਈ ਵਾਰੀ Player ਇਦਾਂ ਦੇ ਵੀ ਵਿੱਚ ਹੁੰਦੇ ਆ, ਕੋਚ ਇਦਾਂ ਦੇ ਵੀ ਹੁੰਦੇ ਆ, ਬਦਦੁਆ ਮੂੰਹ ਚੋਂ ਨਿਕਲ ਜਾਂਦੀ ਹੁੰਦੀ ਆ ਵੀ ਇਹਦੀ ਲੱਤ ਬਾਂਹ ਟੁੱਟ ਜਵੇ, ਐ ਹੋ ਜਵੇ, ਜਿਉਂ ਹੋ ਜਵੇ, ਇਹ ਆ ਸਾਡੇ ਵੱਲੋਂ ਨਹੀਂ ਆਇਆ, ਦੂਜੇ ਬੰਨਿਓ ਆਇਆ ਵਾ।
ਹਾਂ। ਹੂੰ।
ਇਸ ਕਰਕੇ ਨਵੇਂ ਪਲੇਅਰਾਂ ਨੂੰ ਮੇਰਿਆਂ ਨੂੰ ਇਹੋ ਅਪੀਲ ਕਰਦਾ ਮੈਂ ਆਪਦੇ ਭਰਾਵਾਂ ਨੂੰ, ਛੋਟਿਆਂ ਨੂੰ, ਵੀ ਭਰਾ ਜਿੱਧਰੋਂ ਤੁਸੀਂ ਇੱਕ ਬੰਨਿਓ ਜੈਸ ਕਰਤੀ ਆ ਬਸ ਉਧਰੋਂ ਹੀ ਜਾਓ। ਇਹ ਪੈਸਾ ਨਾ ਦੇਖੋ, ਮਤਲਬ ਜਿੱਧਰੋਂ ਤੁਸੀਂ ਜਾਣਾ ਉਧਰੋਂ ਪੱਕੇ ਜਾਓ। ਕਈ ਬੰਦਿਆਂ ਦਾ ਮੈਨੂੰ ਫੋਨ ਵੀ ਆਏ, ਰਾਣੇ ਤੇਰੀਆਂ ਗਲਤੀਆਂ ਕਰਕੇ ਤੂੰ ਇਸ ਟਾਈਮ ਇੱਥੇ ਆ, ਨਹੀਂ ਤਾਂ ਅੱਜ ਜੇ ਉਹ ਚੀਜ਼ਾਂ ਮੈਂ ਨਾ ਕੀਤੀਆਂ ਹੁੰਦੀਆਂ, ਕਈਆਂ ਮੇਰੇ ਭਰਾਵਾਂ ਨੇ ਮੇਰੇ ਨਾਲ ਖੜਨਾ ਸੀ ਇਹੋ ਮਾੜੇ ਟਾਈਮ ਵਿੱਚ।
ਹਾਂ, ਖੜਨਾ ਸੀ।
ਇਸ ਕਰਕੇ ਮੈਂ ਨਵੇਂ ਮੁੰਡਿਆਂ ਨੂੰ ਇਹੋ ਕਹਿਣਾ ਵਾ ਵੀ ਪੈਸੇ ਦੇ ਮਗਰ ਨਾ ਇਕੱਲੇ ਭੱਜੋ, ਬੰਦਾ ਵੀ ਪਰਖੋ ਕਿਹੜਾ ਬੰਦਾ ਤੁਹਾਡੇ ਨਾਲ ਸਟੈਂਡ ਤੇ ਹੋਣ ਵਾਲਾ, ਕਿਹੜਾ ਬੰਦਾ ਤੁਹਾਡੇ ਨਾਲ ਔਖੇ ਟਾਈਮ ਵਿੱਚ ਖੜੂਗਾ, ਕਿਉਂਕਿ ਮਾੜਾ ਚੰਗਾ ਟਾਈਮ ਨਾ ਜਿਹੜਾ ਇਹ ਆਉਂਦਾ ਰਹਿੰਦਾ, ਜ਼ਿੰਦਗੀ ਦਾ ਵਿੱਚ ਇਹ ਹਿੱਸਾ ਵਾ।
ਹੂੰ।
ਇਸ ਕਰਕੇ ਤੁਸੀਂ ਇਕੱਲਾ ਪੈਸਾ ਨਾ ਦੇਖੋ, ਬੰਦੇ ਵੀ ਦੇਖੋ, ਤੇ ਜਿਸ ਟੀਮ ਵੱਲੋਂ ਤੁਸੀਂ ਹਾਂ ਕਰਦੇ ਬਸ ਉਸੇ ਵੱਲੋਂ ਹੀ ਜਾਓ।
ਇਹ ਨਾ ਦੇਖੋ ਵੀ ਕੋਈ ਤਕੜੀ ਟੀਮ ਆ, ਮੈਂ ਉਧਰੋਂ ਜਾ ਕੇ 2000 3000 ਲੈ ਲਵਾਂ।
ਹੂੰ।
ਇਹ ਸਦਾ Kabaddi ਤੁਹਾਡੇ ਨਾਲ ਨਹੀਂ ਰਹਿਣੀ। ਉਦੋਂ ਬਸ ਇਹੋ ਹੀ ਸੀ ਵੀ ਤਕੜੀ ਟੀਮ ਕਿਹੜੀ ਆ, ਸਾਡੀ ਦਿਹਾੜੀ ਬਣ ਜਾਵੇ, ਬਸ ਇਹ ਚੀਜ਼ਾਂ ਜ਼ਿਆਦਾ Player ਸੋਚਦੇ ਸੀ।
ਅੱਛਾ।
ਮੈਂ ਨਹੀਂ, ਕਈ Player ਮੇਰੇ ਵਰਗੇ ਹੋਣੇ ਜਿਹੜੇ ਮਤਲਬ ਇਹੋ ਚੀਜ਼ ਦੇਖਦੇ ਸੀ। ਜਿੱਦਾਂ ਮੈਂ ਹੀ ਲਾ ਲਾ ਤਗੜੀ ਟੀਮ ਵੱਲੋਂ ਗਿਆ, ਸਾਡੇ ਨਾਲ ਇੱਦਾਂ ਕਈ Player ਅਸੀਂ ਦੇਖਣਾ ਵੀ ਆਹ Player ਵਧੀਆ ਵਾ, ਅਸੀਂ ਉਹਨੂੰ ਕਹਿਣਾ ਭਲਵਾਨ ਆ ਜਾ ਸਾਡੇ ਨਾਲ, ਉਹਨੇ ਉਸ ਟਾਈਮ ਦੂਜੀ ਟੀਮ ਛੱਡ ਕੇ ਸਾਡੇ ਨਾਲ ਆ ਕੇ ਰਲ ਜਾਂਦਾ ਹੁੰਦਾ ਸੀ।
ਹੂੰ। ਹੂੰ।
ਆਪਾਂ ਨਾਂ ਜ਼ਰੂਰ ਲੈਣਾ, ਆਪਾਂ ਨਾਂ ਕਿਸੇ ਦਾ ਵੀ ਨਹੀਂ ਲੈਣਾ।
ਹੂੰ ਹੂੰ।
ਖੁਦ ਮੈਂ ਕਈ ਵਾਰੀ ਇੱਦਾਂ ਕੀਤੀ ਆ, ਆਪਾਂ ਕਿਸੇ ਤੇ ਬਲੇਮ ਕਿਉਂ ਦੇਣਾ ਹਨਾ ਕੋਈ ਤੇ, ਕਿਉਂਕਿ Interview ਦੇਣ ਦੇ ਆ।
ਹੁਣ ਕਿਤੇ ਨਾ ਕਿਤੇ ਉਹ ਗੱਲਾਂ ਚੇਤੇ ਆਉਂਦੀਆਂ ਨਾ।
ਬਹੁਤ ਜ਼ਿਆਦਾ ਵੀ ਮੇਰੀਆਂ ਗਲਤੀਆਂ ਕਾਰਨ ਮੈਂ ਅੱਜ ਇੱਥੇ ਪਹੁੰਚਾ ਵਾਂ।
ਹੂੰ।
ਫੇਰ ਵੀ ਮੇਰੇ ਭਰਾਵਾਂ ਨੇ ਮੇਰਾ ਸਾਥ ਦਿੱਤਾ ਵਾ ਬਹੁਤ ਜ਼ਿਆਦਾ, ਆਪਾਂ ਖੜੇ ਆ। ਜੇ ਮੈਂ ਉਸ ਟਾਈਮ ਚੰਗਾ ਮਤਲਬ Kabaddi ਤੇ ਚਲੋ ਮਾੜੀ ਮੋਟੀ ਖੇਡੀ, ਚੰਗਾ ਇਨਸਾਨ ਹੀ ਰਹਿੰਦਾ ਹਨਾ।
ਹੂੰ।
ਤੇ ਅੱਜ ਮੇਰਾ ਹੋਰ ਸਾਥ ਮਿਲਣਾ, ਮੇਰੇ ਭਰਾਵਾਂ ਨੇ ਮੇਰੇ ਨਾਲ ਖੜੇ ਹੋਣਾ। ਕਈ ਮੇਰੇ ਯਾਰ ਦੋਸਤ ਆ, ਮੈਂ ਉਹਨਾਂ ਦਾ ਨਾਂ ਨਹੀਂ ਲੈਣੇ, ਉਹ ਇਸੇ ਕਰਕੇ ਮੈਨੂੰ ਫੋਨ ਵੀ ਨਹੀਂ ਉਹਨਾਂ ਨੇ ਕੀਤਾ ਵੀ ਇਹ ਆਪਦੀ ਵਜ੍ਹਾ ਦੇ ਕਰਕੇ ਅੱਜ ਇੱਥੇ ਫਿਰਨ ਦਿਆ ਵਾ।
ਹੂੰ। ਇੱਥੇ ਬਾਕੀ ਰਾਣੇ ਭਾ, ਲਾਸਟ ਦੇ ਵਿੱਚ ਜਿਨ੍ਹਾਂ ਨੇ ਕਮੈਂਟ ਕੀਤੇ ਆ, ਅਰਦਾਸਾਂ ਕੀਤੀਆਂ ਜਾਂ Help ਕੀਤੀ ਆ, ਉਹਨਾਂ ਨੂੰ ਕੋਈ ਅਪੀਲ?
ਚਲੋ ਉਹਨਾਂ ਨੂੰ ਇਹੋ thank you ਭਰਾ, ਤੁਹਾਡੀ ਮਿਹਰਬਾਨੀ ਆ, ਬਸ ਇਹੋ ਹੀ ਆ ਵੀ ਤੁਸੀਂ ਮਾੜੇ ਟਾਈਮ ਵਿੱਚ ਖੜੇ ਆ, ਧੰਨਵਾਦ ਤੁਹਾਡਾ, ਬਸ thank you ਭਰਾ।
ਹੂੰ। ਜਦੋਂ ਲੈਂਟਰ ਪੈਂਦਾ ਹੁੰਦਾ, ਮਿੱਠੇ ਚੌਲ ਬਣਦੇ ਹੁੰਦੇ, ਬਣੇ?
ਬਣੇ ਬਣੇ ਸਾਰਾ ਕੁਝ ਬਣਿਆ ਭਰਾ, ਆਪਾਂ ਜਾਂਦੇ ਆ ਖਾਂਦੇ ਆ, ਇਹਨਾਂ ਨੂੰ ਖਵਾਉਂਦੇ ਆ ਆਪਣੇ ਬੰਦਿਆਂ ਨੂੰ।
ਅੱਛਾ, ਚੱਲ ਠੀਕ।
ਹਾਂ ਇਹ ਚੀਜ਼ਾਂ ਧੰਨਵਾਦ,
ਚਲੋ ਜੀ, ਬਾਕੀ ਧੰਨਵਾਦ ਸਾਰਿਆਂ ਦਾ ਹਨਾ। ਆਪਣੇ ਕੁਝ ਕਹਿਣ ਲੱਗਾ ਜੀ ਰਾਣੇ ਭਾ?
ਬਸ ਧੰਨਵਾਦ ਹੀ ਕਹਿਣ ਲੱਗਾ ਜੀ, ਬਸ thank you.
ਹਾਂ। ਹੋਰ ਬਾਪੂ ਜੀ ਠੀਕ ਠਾਕ?
ਹਾਂ, ਠੀਕ ਆ, ਠੀਕ ਆ। ਹਾਂਜੀ, ਠੀਕ ਠਾਕ ਆ।
ਚਲੋ ਸ਼ੁਕਰ ਆ। ਬਾਪੂ ਜੀ, ਤੁਹਾਡੇ ਚਿਹਰੇ ਤੇ ਖੁਸ਼ੀ ਹੈ ਨਾ ਅੱਜ ਵੀ ਮੈਂ ਕਹਿੰਦਾ ਵੀ ਸਭ ਕੁਝ ਮਿਲ ਗਿਆ।
ਹਾਂ, ਮਿਲ ਗਿਆ, ਮਿਲ ਗਿਆ। ਮਹਾਰਾਜ ਦੀ
ਉਹ ਮੇਰੀ ਵੱਡੀ ਭੈਣ ਆ।
ਹਾਂ।
ਭਰਾਵਾਂ ਦੀ ਸਹਿਯੋਗ ਨਾਲ, ਇਹਦੇ ਵੀਰਾਂ ਦੇ, ਸਭ ਕੁਛ ਹੀ ਆ, ਬਹੁਤ ਖੁਸ਼ੀ।
ਅੱਛਾ। ਹੂੰ।